ਆ ਭਾਊ ਦੇ ਬਾਜੇ ਦੇ ਕੰਮ ਦੇਖ ਲਓ। ਉਹ ਸਾਲਿਆ ਦਿਨ ਚ ਧੂਣੀ ਓਏ। ਲੈ ਫੁੱਦੂ ਸਾਲਾ, ਜਾਂ ਜਾਲੀ ਲਾ ਤੀ, ਧੂਣੀ ਦੀ ਕੀ ਲੋੜ ਐ? ਲੈ ਪਹੁੰਚ ਗਏ ਬਈ ਕਬੂਤਰਾਂ ਵੱਲ। ਤੇ ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਹੋ ਸਾਰੇ? ਜਾਨਵਰ ਸੈੱਟ ਸਾਰਿਆਂ ਦੇ? ਪਹਿਲਾਂ ਤਾਂ ਆਪਾਂ ਡੱਬਾ ਚੱਕ ਲਈਏ ਖਾਲੀ, ਇਹ 'ਚ ਲੈ ਕੇ ਆਈਏ ਕਣਕ, ਠੀਕ ਹੈ, ਸਰੋਂ ਉਧਰ ਪਈ ਐ। ਫੇਰ ਪਾਉਂਦੇ ਆ ਕਬੂਤਰਾਂ ਨੂੰ। ਉੱਪਰਲੇ ਕਬੂਤਰਾਂ ਦਾ ਸੁਬਾਹ ਕੰਮ ਨਿਬੇੜਤਾ ਤਾ, ਉਹ ਤੋਂ ਬਾਅਦ ਬਾਈ ਚਲੇ ਗਏ ਲੁਧਿਆਣੇ। ਬਲੌਗ ਕਰਿਆ ਹੁਣ ਲੇਟ ਸ਼ੁਰੂ। ਲੁਧਿਆਣੇ ਅਲਾਏ ਅਲੂਏ ਜੇ ਦੇਖਣੇ ਤੇ ਗੱਡੀ ਦੇ, ਤੇ ਉਹਦੇ ਕਰਕੇ ਥੋੜ੍ਹਾ ਜਿਹਾ ਲੇਟ ਹੋ ਗਿਆ ਕੰਮ, ਹੈ ਨਾ। ਮੈਂ ਉੱਥੇ ਬਣਾਇਆ ਨਹੀਂ ਬਲੌਗ, ਮੈਂ ਕਿਹਾ ਅਗਲਾ ਕਹੂਗਾ ਕਿਆ ਸਾਲਾ ਮਗਜੌੜੀ ਮਾਰੀ ਜਾਂਦਾ। ਤੇ ਚਲੋ ਕੋਈ ਨਹੀਂ। ਹੈਂ, ਆਹ ਕਿਹੜੀ ਕਬੂਤਰੀ ਓਏ, ਉੱਪਰੋਂ ਕਿਵੇਂ ਆ ਗਈ ਥੱਲੇ? ਹੱਦ ਹੋ ਗਈ। ਪਹਿਲਾਂ ਥੋੜ੍ਹੀ ਜਿਹੀ ਸਰੋਂ ਪਾ ਜਾਂਦਾ ਇਹਨਾਂ ਨੂੰ, ਕੰਮ ਜੇ ਲੱਗੇ ਰਹਿਣਗੇ। ਇਹ 'ਚ ਪਈ ਐ ਸਰੋਂ ਤਾਂ। ਹੈਂ, ਹਟ ਜੋ, ਹਟ ਜੋ, ਸਾਰੇ ਹੀ ਸਾਲੇ ਸਰ ਹੋਏ ਫਿਰਦੇ ਨੇ। ਓਕੇ ਰਿਪੋਰਟ ਹੈ। ਖਾਓ ਸਰੋਂ, ਮੈਂ ਲੈ ਕੇ ਆਉਣਾ ਇੰਨੇ ਕਣਕ, ਫੇਰ ਪਾਣੀ ਪੂਣੀ ਪਾਉਣੇ ਇਹਨਾਂ ਨੂੰ। ਅੱਜ ਗੁਰਜੰਟ ਸਿੰਘ ਵੀ ਚਲੇ ਗਿਆ ਭਾਈ ਸਾਡਾ। ਲੈ ਆਏ ਵੀ ਕਣਕ। ਇੱਕ ਮਿੰਟ ਇੱਥੇ ਰੱਖਦਾ, ਇਹਨਾਂ ਨੂੰ ਪਾਵਾਂ। ਪਾਣੀ ਪੂਣੀ ਬਾਅਦ ਚੋਂ ਦੇਖਦੇ ਹਾਂ ਹੁਣ ਹਲੇ। ਉਹ ਡਰ ਗਏ। ਚੱਕੋ। ਓਕੇ, ਇਹਨਾਂ ਦਾ ਦਾਣਾ ਪਾਣੀ ਡਨ ਹੈ। ਇਹ ਕਣਕ ਨੂੰ ਯਾਰ ਸਰੋਂ ਨੂੰ ਪਾਉਣੇ ਆ ਉਹਨਾਂ ਨੂੰ। ਲਓ ਵੀ ਮਿੱਤਰੋ, ਇਹਨਾਂ ਨੂੰ ਵੀ ਦਾਣਾ ਪਾਣੀ ਡਨ ਹੈ, ਓਕੇ ਰਿਪੋਰਟ ਹੈ। ਤੇ ਬਾਈ ਸੱਪਾਂ ਵਾਲੀ ਕਬੂਤਰੀ ਨੇ ਹਮਕੋ ਧੋਖਾ ਦੇ ਦਿਆ ਹੈ। ਇੱਕ ਆਂਡਾ ਉਹਦਾ ਉਹ ਅੱਗੇ ਪਿਆ, ਖਾਲੀ ਨਿਕਲ ਗਿਆ, ਤੇ ਦੂਜਾ ਵੀ ਖਾਲੀ ਆ ਪਿਆ, ਆ ਪਿਆ, ਇਹ ਵੀ ਖਾਲੀ ਹੈ। ਆ ਦੋਨੇ ਆਂਡੇ ਖਾਲੀ ਆ ਸੱਚ, ਉਹ ਦੂਜੀ ਦਾ, ਆ ਦੋਏ ਆਂਡੇ ਖਾਲੀ ਆ। ਸੱਪਾਂ ਵਾਲੀ ਕਬੂਤਰੀ ਦੇ ਗਈ ਧੋਖਾ ਆਪਾਂ ਨੂੰ। ਆ ਬੈਠੀ ਹੈ ਲੈ, ਆਪ ਫਿਰਦੀ ਆ ਭੱਜੀ। ਦੇਖੋ ਤਾਂ, ਓਕੇ ਰਿਪੋਰਟ ਹੈ। ਤੇ ਇਹਨਾਂ ਦਾ ਦਾਣਾ ਪਾਣੀ ਡਨ ਹੈ। ਆਹ ਪਾਤਾ ਪਾਣੀ ਤਾਜ਼ਾ, ਸਰੋਂ ਪਾਤੀ, ਕਣਕ ਪਾਤੀ, ਇਹ ਓਕੇ ਹੈ। ਹੁਣ ਆਪਾਂ ਲਾ ਦਿੰਨੇ ਆ ਗੇਟ ਇਹਨਾਂ ਦਾ। ਬੱਚੇ ਸਾਲੇ ਉੱਧਰ ਬੈਠਣ ਲੱਗ ਗਏ, ਸਾਹਮਣੇ ਤਾਂ ਹੁਣ ਦਿਖਦੇ ਹੀ ਨਹੀਂ। ਹਾਂ ਵੀ ਨੂਰੀ, ਨੂਰੀ, ਹਾਂ ਸੈੱਟ ਹੈ, ਕਿਆ ਖਾ ਰਹੀ ਹੈ? ਹਰਾ ਪਾਇਆ ਹੋਇਆ ਬਾਈ ਇਹਨੂੰ। ਦੇਖੋ ਹੁਣ ਕੱਦ ਨੂਰੀ ਦਾ, ਲੈ ਨਜ਼ਰ ਵੀ ਨਾ ਲੱਗ ਜਵੇ। ਬੱਚੇ ਆਓ ਦੇਖੋ, ਉਹ ਬੈਠੇ ਨੇ, ਹੈ ਉਹ ਦੇਖੋ ਖੂੰਜੇ 'ਚ ਉੱਧਰ ਬੈਠਦੇ ਆ, ਇੱਕ ਕਾਲੀ ਪੂੰਛ ਦਾ, ਇੱਕ ਪਤਾ ਨਹੀਂ ਕਿਹੋ ਜਿਹਾ।
ਤੇ ਚਲੋ, ਗਰਮੀ ਬਾਈ ਰੱਬ ਨੇ ਨਾ ਸਹੁੰ ਖਾ ਲਈ ਵੀ ਮੀਂਹ ਪਾਉਣਾ ਹੀ ਨਹੀਂ ਹੈਗਾ। ਪਤਾ ਨਹੀਂ ਸਾਡੇ ਏਰੀਏ 'ਚ ਨਹੀਂ ਪੈਂਦਾ ਸਾਲਾ, ਸਾਡੇ ਤਾਂ ਮੀਂਹ ਆਏ ਹੀ ਨਹੀਂ ਹੁਣ ਕਦੇ। ਤੇ ਇਹਨਾਂ ਨੂੰ ਵੀ ਪਾਣੀ ਪਾਤਾ, ਢੱਕਣ ਚੱਕਤਾ ਸਾਲਿਆਂ ਨੇ। ਉਹ ਛੋਟੂ ਡਾਨ ਲੈ ਰਿਹਾ ਚੋਗਾ, ਉਹ ਦੇਖੋ ਛੋਟੂ ਡਾਨ, ਉਹ ਵੀ ਉੱਪਰੋਂ ਟਿੱਡੀ ਮੁੱਛ ਆ ਭੱਜ ਕੇ ਥੱਲੇ ਆਉਣ ਨੂੰ ਤਿਆਰ ਹੈ ਟਿੱਡੀ ਮੁੱਛ। ਢੱਕਣ ਕਰ ਦਈਏ ਸੈੱਟ। ਚੱਲ ਓ ਤੇਰੀ, ਓਹੋ ਯਾਰ, ਬਾਹਰ ਨਿਕਲ ਗਏ ਸਾਲੇ। ਹੁਣ 10-15 ਮਿੰਟ ਉੜ ਗਏ ਦੇ ਦੋਏ ਜੋੜਾ ਹੀ। 10-15 ਮਿੰਟ ਹੁਣ ਬੈਠਣਾ ਪੈਣਾ ਮਿੱਤਰੋ ਉਰੇ। ਸਿਆਪਾ, ਉਹ ਸਾਲਾ ਤੀਆ ਵੀ ਨਿਕਲ ਗਿਆ। ਖੜ ਜੋ, ਗੇਟ ਲਾਉਣ ਤੋਂ ਪਹਿਲਾਂ ਮੈਨੂੰ। ਤੇ ਆ ਡੱਬੇ ਦਾ ਇਹਦੇ ਨਾਲ ਜੋੜਾ ਮਿਲ ਗਿਆ ਹੁਣ ਲਾਲ ਸਿਰੀ ਨਾਲ। ਬਾਈ ਬੜਾ ਕੰਮ ਖਰਾਬ ਕਰਿਆ ਜੋੜੇ ਨੇ। ਆਹ ਫਿਰਦਾ ਤੇ ਇੱਕ ਆਹ ਫਿਰਦਾ। ਹੁਣ ਪਹਿਲਾਂ ਆਹ ਬੰਦ ਕਰਨੇ ਪੈਣੇ ਆ, ਫੇਰ ਉਹਨਾਂ ਨੂੰ ਘੇਰ ਕੇ ਲਿਆਉਣਾ ਪੈਣਾ, ਨਹੀਂ ਤਾਂ ਆਹ ਵੀ ਨਿਕਲ ਜਾਣਗੇ। ਚਲੋ ਓਏ, ਚਲੋ ਅੰਦਰ, ਚਲੋ, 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 ਚਲੋ ਅੰਦਰ। ਤੂੰ ਵੀ ਨਿਕਲਣ ਨੂੰ ਫਿਰਦੀ ਆ ਹੁਣ। ਇਹ ਓਕੇ ਆ। ਹੁਣ ਉਹਨਾਂ ਨੂੰ ਘੇਰ ਕੇ ਲੈ ਕੇ ਆਉਣਾ ਮੈਂ। ਸਾਲੇ ਉਈਓ ਨਾ ਕਿਤੇ ਲੰਘ ਜਿਓ ਬਾਬਾ। ਚਲੋ, ਚਲੋ, ਚਲੋ। ਚਲੋ, ਚਲੋ, ਚਲੋ ਖੁੱਡੇ। ਕੋਈ ਨਾ, ਕੋਈ ਨਾ, ਮਾੜਾ ਮੋਟਾ ਖਾ ਲਿਆ ਬਾਹਰ, ਕੱਲ੍ਹ ਨੂੰ ਛੱਡਾਂਗੇ ਤੁਹਾਨੂੰ, ਨਾਲੇ ਨਾਲ ਆਵਾਂਗੇ। ਓ ਚੱਲ। ਓ ਤੁਹਾਡੀ। ਚਲੋ, ਚਲੋ, ਚਲੋ। ਚੱਲ ਬਾਈ, ਮੈਂ ਉਹ ਰਹਿ ਗਈ ਕਬੂਤਰੀ, ਇਹ ਸਾਰਾ ਹੈ, ਇਹਦਾ ਹੀ ਥੋੜਾ ਜਿਹਾ ਖਤਰਾ ਹੈ। ਚੱਲ, ਚੱਲ, ਚੱਲ। ਇਹ ਗੱਲ ਗਲਤ ਹੈ, ਇੱਧਰ ਨੂੰ ਚੱਲ। ਚੱਲ। ਚੱਲ, ਓਕੇ ਰਿਪੋਰਟ ਹੈ। ਬੱਚੇ ਸੈੱਟ ਹੈ ਬਾਈ ਹੁਣ, ਓਕੇ ਨੇ। ਤੇ ਆ ਵੀ ਪਲ ਗਿਆ ਬੱਚਾ। ਆਹ ਆਂਡੇ ਵੀ ਖਰਾਬ ਹੋ ਗਏ ਉੱਪਰਲੇ। ਇਹਦਾ ਦੇਖ ਲਈਏ ਵੀ ਨਿਕਲਿਆ ਕਿ ਨਹੀਂ। ਓਹੋ, ਨਿਕਲਿਆ, ਨਿਕਲਿਆ, ਨਿਕਲਿਆ। Very good. ਚਲੋ ਬਈ, ਹੁਣ ਆਪਣਾ ਇੱਧਰਲਾ ਕੰਮ ਡਨ ਹੈ। ਹੁਣ ਚੱਲੇ ਬਈ ਆਪਾਂ ਕੋਠੇ ਤੇ, ਤੇ ਕੁੰਡੀ ਤਾਂ ਖੋਲ ਲਈਏ, ਪਹਿਲਾਂ ਹੀ ਬਲੌਗ ਦੀ ਪੈ ਗਈ। ਚਲੋ ਉੱਪਰ ਚੱਲਦੇ ਆਂ, ਪਹਿਲਾਂ ਤਾਂ ਦੇਖੀਏ। ਦੇਖ ਲਓ, ਦੇਖਦੀ ਸਾਰ ਬਾਹਰ ਆਉਣ ਲੱਗ ਗਏ ਕਬੂਤਰ। ਚਲੋ ਪਹਿਲਾਂ ਤਾਂ ਪਾਣੀ ਪਾਈਏ ਇਹਨਾਂ ਨੂੰ, ਦਾਣੇ ਪਾਉਣੇ ਆ ਬਾਅਦ ਚ। ਹਾਂ, ਸੈੱਟ ਆ ਸਾਰੇ। ਆ ਬੈਠੇ ਆ ਨਵੇਂ ਬੱਚੇ। ਕੋਈ ਨਹੀਂ, 2-4 ਦਿਨ ਚ ਉਡਾਉਣੇ ਆ ਤੁਹਾਨੂੰ ਵੀ। ਹਾਂ, ਲਾ ਦਿੰਨੇ ਆ।
ਚਲੋ ਪਹਿਲਾਂ ਪਾਣੀ ਪਾਵਾਂ ਬਾਈ ਮੈਂ। ਲਓ ਵੀ ਮਿੱਤਰੋ, ਦਾਣੇ ਵੀ ਪਾ ਤੇ, ਪਾਣੀ ਵੀ ਪਾਤਾ, ਚੁਗਣ ਦੋ। ਛੋਟੇ ਬੱਚੇ ਆ ਬੈਠੇ ਆ, ਆ ਜਾਓ ਭਾਈ ਤੁਸੀਂ ਵੀ ਥੱਲੇ ਹੁਣ। ਦਾਣੇ ਤਾਂ ਚੁਗਣੇ ਹੀ ਪੈਣੇ। ਆ ਗਏ, ਆ ਗਏ, ਆ ਗਏ। ਹਾਂ, ਵੈਰੀ ਗੁੱਡ, ਲੱਗ ਗਏ ਟਾਂਗੀ ਤੇ ਬੈਠਣ। ਠੀਕ ਹੈ, ਓਕੇ ਰਿਪੋਰਟਾਂ ਨੇ। ਲੈ ਅੰਦਰ ਚਲੇ ਗਿਆ। ਚਲੋ ਚੁਗਣ ਦੋ ਦਾਣਾ ਪਾਣੀ। ਸੈੱਟ ਬੈਟ ਨੇ, ਮਾੜਾ ਜਿਹਾ ਦੇਖ ਲਈਏ ਆਪਾਂ। ਖੁੱਡਿਆਂ 'ਚ ਮਾਰ ਲਈ ਨਿਗਾਹ, ਕੋਈ ਅੰਦਰ ਤਾਂ ਨਹੀਂ ਬੈਠਾ। ਤੇ ਸੈੱਟ ਨੇ ਇੱਧਰ ਵੀ ਨਾ, ਠੀਕ ਆ, ਓਕੇ ਨੇ ਸਾਰੇ ਬਾਈ। ਪੀ ਲਓ, ਪੀ ਲਓ ਪਾਣੀ, ਤੁਹਾਨੂੰ ਹੋਰ ਪਾ ਕੇ ਜਾਨਾ ਫਿਰ। ਚੁਗ ਰਹੇ ਨੇ ਐਨ ਓਕੇ ਰਿਪੋਰਟ ਹੈ। ਲਓ ਬਾਈ, ਆਪਾਂ ਜਾਲ ਨੂੰ ਰੱਖਦੇ ਆਂ ਇੱਥੇ। ਠੀਕ ਆ, ਓਕੇ ਰਿਪੋਰਟ। ਕਬੂਤਰਾਂ ਨੂੰ ਪਾਣੀ ਪੂਣੀ ਪੀ ਲੈਣ ਦਿਓ, ਫਿਰ ਆਪਾਂ ਜਿਹੜੇ ਨਵੇਂ ਬੱਚੇ ਨੇ ਉਹਨਾਂ ਨਾਲ ਪੁਰਾਣੇ ਇੱਕ ਦੋ ਬੱਚੇ ਜਾਲ 'ਚ ਪਾ ਕੇ ਆਪਾਂ ਉੱਥੇ ਟੰਗ ਜੀਏ, ਤਾਂ ਕਿ ਦੋ ਕੁ ਦਿਨ ਜਾਲ 'ਚ ਟੰਗੀਏ, ਫਿਰ ਤੀਏ ਚੌਥੇ ਦਿਨ ਇਹਨਾਂ ਨੂੰ ਉਡਾਈਏ। ਖਾਣ ਦਿਓ ਪਹਿਲਾਂ ਇਹਨਾਂ ਨੂੰ ਦਾਣੇ, ਫਿਰ ਫੜਦੇ ਆਂ। ਲਓ ਬਾਈ, ਸਾਰੇ ਕਬੂਤਰ ਰੱਜ ਕੇ ਵੜ ਗਏ ਅੰਦਰ। ਮੈਂ ਫੜਦਾ ਜਾ ਕੇ ਹੁਣ ਬੱਚੇ, ਕਿਉਂਕਿ ਘੰਟਾ ਕੁ ਹਲੇ ਹੈਗਾ ਆਪਣੇ ਕੋਲ, ਹਨਾ। ਬਾਅਦ ਚੋਂ ਜੱਸਾ ਆਊਗਾ, ਤਾਰ ਦੂਗਾ। ਆਪਾਂ ਬੱਚੇ ਫੜ ਲਈਏ, ਨਾਲੇ ਦਰਸ਼ਨ ਕਰ ਲਓ ਸਾਰੇ। ਹਾਂ, ਠੀਕ ਹੈ ਪਤੰਦਰ। ਕਿੱਥੇ ਬੈਠੇ ਆ? ਆ ਬੈਠੇ ਆ ਬੱਚੇ ਦੋਏ, ਇੱਕ ਟਾਕੀ 'ਚ ਇੱਕ ਆ। ਇਹਨਾਂ ਨੂੰ ਫੜ ਲਵਾਂ ਮੈਂ, ਠੀਕ ਹੈ। ਓਕੇ ਰਿਪੋਰਟ ਆ, ਇੱਕ ਫੜ ਲਿਆ ਤੇ ਦੂਜੇ ਨੂੰ ਵੀ ਫੜ ਲਿਆ। ਇਹਨਾਂ ਨੂੰ ਕਰ ਦਿੰਦੇ ਆਪਾਂ ਬੰਦ। ਉਹ ਤੇਰੀ, ਤੂੰ ਕਿੱਧਰ ਫਿਰਦਾ? ਇੱਕ ਮਿੰਟ, ਤੇਜ਼ ਬਹੁਤ ਨੇ ਸਾਲੇ। ਚਲੋ, ਚੱਲ ਬਈ, ਓਕੇ ਨੇ ਦੋਨੇ। ਆ ਲਾ ਦਈਏ ਮਾੜਾ ਜਿਹਾ, ਇੱਕ ਮਿੰਟ, ਆ ਲਾ ਦਈਏ। ਦੋ ਹੋਰ ਫੜ ਲਿਆਉਣਾ, ਰੁਕ ਜਾਓ, ਪਹਿਲਾਂ ਫੜ ਲਿਆਵਾਂ ਮੈਂ। ਲੈ, ਵੱਢਦੇ ਆ ਓਏ, ਨਵੇਂ ਬੱਚੇ ਨੂੰ ਵੱਢਦੇ ਆ ਪੁਰਾਣੇ। ਲੈ, ਤੇ ਆ ਚੱਕ ਲਿਆ ਆਪਾਂ ਪੈਪ, ਇਹਨੂੰ ਕਰੀਏ ਫਿੱਟ, ਫੇਰ ਚੱਕਦੇ ਆ ਉੱਪਰ ਇਹਨੂੰ। ਲਓ ਵੀ ਮਿੱਤਰੋ, ਓਕੇ ਆਪਣੀ ਰਿਪੋਰਟ। ਉਹ ਟੰਗ ਤੇ ਆਪਾਂ ਨੇ ਬੱਚੇ ਨਵੇਂ, ਠੀਕ ਆ। ਤੇ ਮੌਸਮ ਠੀਕ ਆ, ਠੰਡਾ ਪੂਰਾ। ਰਹਿਣਗੇ ਘੰਟਾ ਕੁ ਹਲੇ, ਉਹਦੇ ਬਾਅਦ ਆਪਾਂ ਤਾਰ ਕੇ ਲੈ ਜਾਵਾਂਗੇ। ਤੇ ਆਹ ਲਾ ਦਿੰਨੇ ਆਪਾਂ ਗੇਟ।
ਚਲੋ, ਜਿੰਦਾ ਜੁੰਦਾ ਆ ਕੇ ਲਾਵਾਂਗੇ। ਠੀਕ ਆ, ਓਕੇ ਆ ਸਾਰਾ ਕੰਮ ਆਪਣਾ। ਚੱਲਦੇ ਆ ਹੁਣ ਥੱਲੇ ਨੂੰ। ਹੁਣ ਚੱਲੇ ਆ ਬਈ ਆਪਾਂ ਗਰਾਊਂਡ 'ਚ। ਹਾਂ, ਆ ਗਿਆ ਜਸ਼ਨ? ਹੈਂ? ਕਿੱਥੇ ਹਾਕ ਮਾਰੀ ਹੈ?
ਨਹੀਂ, ਆ ਕਹਿੰਦਾ 2 ਮਿੰਟ।
ਨਹੀਂ, ਆ ਗਿਆ ਤਾਂ ਬਾਹਰ। ਫੋਨ ਤੇ ਹੀ ਗਿਆ ਤਾਂ ਸਾਲਿਆ, ਉਹ ਤਾਂ ਮੈਨੂੰ ਵੀ ਪਤਾ। ਚੱਲਦੇ ਆ ਗਰਾਊਂਡ 'ਚ ਨੂੰ। ਗਾਲਾਂ ਕੱਢਣ।
ਦੁਬਾਰਾ ਬਣਾ ਲਾ ਵੀਰ ਬਣ ਕੇ।
ਦੁਬਾਰਾ ਬਣਾ ਲਾ। ਹੁਣ ਗਾਲ ਕੱਢੀ।
ਹਰੇਕ ਵਾਰੀ ਗਾਲ ਦੱਸ।
ਬਾਲ ਮਾਰੀ ਚੰਨੇ ਨੇ ਸਾਲੇ ਨੇ ਖੇਤਾਂ 'ਚ। ਹਨਾ?
ਹਰੇਕ ਗੱਲ 'ਚ ਗਾਲ।
ਕਿਆ ਠੀਕ ਹੈ?
ਗੱਗੂ, ਇੱਕ ਨਹੀਂ ਨੁਕਸਾਨ ਕਰੀਦਾ ਕਦੇ ਵੀ।
ਬਾਲ ਤਾਂ ਤੈਂ ਮਾਰੀ।
ਆਪਣੇ ਸਭ ਦੀ ਫਸਲ ਆਪਣੇ ਵਰਗੀ ਹੁੰਦੀ
ਬਾਲ ਤਾਂ ਤੈਂ ਮਾਰੀ ਐ, ਮੈਨੂੰ ਕਾਹਦੇ ਕਹਿਣਾ?
ਫਿਰ ਚੱਕਣ ਨੂੰ ਮਿੱਧਣੀ ਥੋੜਾ ਤੀ।
ਮੈਂ ਤਾਂ ਉਰੇ ਬੈਠਾ ਹਾਂ, ਮੈਂ ਤਾਂ ਬੈਠਾ ਹਾਂ।
ਹੁਣ ਤਾਂ ਆਉਂਗਾ ਹੀ ਵਿੱਚੋਂ ਜਾ ਕੇ।
ਆਇਆ ਹੈ, ਤੇਰਾ ਹਾਸਾ ਆਇਆ।
ਲਾਫਿੰਗ।
ਲਾਫਿੰਗ।
ਸੁੱਕਾ ਲੰਘ ਗਿਆ।
ਗਰਾਊਂਡ 'ਚੋਂ ਸਿੱਧਾ ਪਹੁੰਚ ਗਏ ਬਈ ਆਪਾਂ ਘਰੇ ਤੇ ਬੱਦਲ ਬਹੁਤ ਲਸ਼ਕ ਰਿਹਾ ਹੈ, ਬਿਜਲੀ। ਇੱਕ ਵਾਰੀ ਆਪਾਂ ਕਬੂਤਰਾਂ ਵੱਲ ਮਾਰ ਲਈਏ ਗੇੜਾ, ਬਾਕੀ ਸਭ ਕੰਮ ਓਕੇ ਹੈ। ਚੈੱਕ ਕਰ ਲਈਏ ਮਾੜੇ ਜਿਹੇ, ਪਾਣੀ ਪੂਣੀ ਡਨ ਹੈ। ਸਿਰ ਲੈ ਕੇ ਜੱਸੇ ਉਹਨਾਂ ਨੇ ਪਾਤਾ। ਖੁੱਡਾ ਕਰ ਦਿੰਦੇ ਬੰਦ ਕਿਉਂਕਿ ਮੀਂਹ ਆਉਣ ਨੂੰ ਤਿਆਰ ਹੈ, ਕਿਤੇ ਕਬੂਤਰ ਬਾਹਰੇ ਭਿੱਜੀ ਜਾਣ। ਇਹਨਾਂ ਦੀ ਵੀ ਡੋਲੀ ਕਰ ਦਿੰਦੇ ਆਪਾਂ ਬੰਦ, ਐਂ ਭੇੜ ਦਿੰਦੇ ਆ। ਓਕੇ ਆ, ਆ ਗਿਆ ਮੀਂਹ ਤਾਂ ਆਉਣਾ ਤਿਆਰ ਕਿਆ, ਮੀਂਹ ਤਾਂ ਆ ਰਹਾ ਹੈ। ਉਹਨਾਂ ਦੀ ਤਾਂ ਤਸੱਲੀ ਹੈ। ਲੈ, ਪੂਰਾ ਬੱਦਲ ਹੈ। ਚਲੋ, ਮਿਲਦੇ ਆ ਅਗਲੇ ਵਲੌਗ ਵਿੱਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।